ਪਿਛਲੀ ਸਰਕਾਰ ਦੋ ਇੱਥੇ ਵੀ ਧੱਕਿਆਂ ਤੇ ਪਹਿਰਾ ਦਿੰਦੀ ਆ ਰਹੀ ਹੈ 1970 ਤੋਂ ਲੈ ਕੇ 42 ਸਾਲ ਸਾਡੀ ਪੇ ਪੈਰਟੀ ਮੈਡੀਕਲ ਅਫਸਰਾਂ ਨਾਲ ਚੱਲੀ ਪਰ ਜਿਹੜੀ ਹੈਗੀ ਆ ਪਿਛਲੀ ਸਰਕਾਰ ਨੇ 2021 ਦੇ ਵਿੱਚ 4 ਜਨਵਰੀ ਨੂੰ ਇੱਕ ਕਟਿਆ ਜਾ ਇੱਕ ਪੱਤਰ ਜਾਰੀ ਕੀਤਾ ਜਿਦੇ ਵਿੱਚ ਬਿਲਕੁਲ ਝੂਠ ਦਾ ਬਲੰਦਾ ਉਹਨਾਂ ਨੇ ਦਰਜ ਕੀਤਾ ਹੋਇਆ ਤੇ ਉਹਨਾਂ ਨੇ ਕੀ ਲਿਖਿਆ ਸੀਗਾ ਵੀ 7ਵੇਂ ਪੇ ਕਮਿਸ਼ਨ ਨੂੰ ਲਾਗੂ ਕਰਦੇ ਹੋਏ ਮੈਡੀਕਲ ਡਾਕਟਰਾਂ ਦੀ ਜਿਹੜੀ ਹੈਗੀ ਆ ਤਨਖਾਹ ਜਿਹੜੀ ਹੈਗੀ 47600 ਕੀ ਦਿੱਤੀ ਜਾਂਦੀ ਹੈ ਜਦਕਿ 7ਵੇਂ ਪੇ ਕਮਿਸ਼ਨ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਵੈਟਰਨਰੀ ਅਫਸਰਾਂ ਨੂੰ ਮੈਡੀਕਲ ਅਫਸਰਾਂ ਦੇ ਬਰਾਬਰ 56100 ਦੀ ਤਨਖਾਹ ਦਿੱਤੀ ਹੈ ਤੇ ਇਹ ਸਕੀਮ ਜਿਹੜਾ ਹੈਗਾ ਸਾਡਾ ਜੋ ਹੱਥ ਫੜਦਾ ਸੀਗਾ ਉਹ ਇਸ ਨੂੰ ਜਿਹੜੀ ਪਿਛਲੀ ਸਰਕਾਰ ਨੇ ਸਾਨੂੰ ਸਾਡੇ ਤੋਂ ਖੋ ਲਿਆ ਤੇ ਇਹ ਜਿਵੇਂ ਜਿਹੜਾ ਹੈਗਾ ਜਿਹੜਾ 4914 ਡਾਇਨਾਮਿਕ ਕੇਸਪੀ ਦਾ ਇੱਕ ਪ੍ਰੋਗਰੈਸ਼ਨ ਦਾ ਹੈਗਾ ਸਕੀਮ ਚੱਲਦੀ ਹੈ ਉਹਦੇ ਵਿੱਚ ਵੀ ਮੈਡੀਕਲ ਅਫਸਰਾਂ ਦੀ ਤਨਖਾਹ ਬਟਨੇ ਡਾਕਟਰਾਂ ਨੂੰ ਜਿਹੜੀ ਹੈਗੀ ਆ ਇੱਕ ਸਮ ਜਿਹੜੀ ਇਸ ਸਕੀਮ ਦਾ ਲਾਭ ਦਿੱਤਾ ਜਾਂਦਾ ਸੀਗਾ ਤੇ ਇਹ ਸਰਕਾਰ ਨੇ ਉਹ ਵੀ ਲਾਭ ਜਿਹੜਾ ਹੈਗਾ ਸਾਡੇ ਤੋਂ ਅਜੇ ਸਾਨੂੰ ਵਾਂਝੇ ਰੱਖਿਆ ਹੋਇਆ ਲਾਗੂ ਨਹੀਂ ਕਰ ਰਹੀ। ਜਿਵੇਂ ਜਿਵੇਂ ਇੱਕ ਨੋਟੀਫਿਕੇਸ਼ਨ ਸਰਕਾਰ ਦਾ ਸਾਂਝਾ ਜਾਰੀ ਕੀਤਾ ਹੋਇਆ ਜਿਹਦੇ ਵਿੱਚ ਮੈਡੀਕਲ ਅਫਸਰ, ਵੈਟਰਰੀ ਡਾਕਟਰ ਅਤੇ ਆਯੁਰਵੇਦ ਦੇ ਪ੍ਰੈਕਟਿਸਰ ਤੇ ਹੋਰ ਬਥੇ ਡਾਕਟਰਾਂ ਨੂੰ ਇਹਨਾਂ ਨੇ ਜਿਹੜਾ ਹੈਗਾ ਸਾਂਝਾ ਨੋਟੀਫਿਕੇਸ਼ਨ ਜਾਰੀ ਕਰਕੇ ਬਾਕੀ ਡਾਕਟਰਾਂ ਨੂੰ ਤਾਂ ਇਹਨਾਂ ਨੇ ਐਚ ਆਰ ਹੋਏ ਹੁਣ ਤੇ ਐਨ ਪੀਏ ਦਿੱਤਾ ਜਿਹੜਾ ਹਾਊਸ ਰੈਂਟ ਦੇ ਉੱਤੇ ਦਿੰਦੇ ਐ ਪੀਏ ਤੇ ਪਰ ਸਾਨੂੰ ਵਿਟਨੇ ਡਾਕਟਰਾਂ ਨੂੰ ਉਸ ਨੋਟੀਫਿਕੇਸ਼ਨ ਦਾ ਸਾਡੇ ਵਾਸਤੇ ਮਤਲਬ ਹੋਰ ਕੱਟੇ ਜਾ ਰਿਹਾ ਤੇ ਇਹ ਜਿਹੜਾ ਹੈਗਾ ਬਿਲਕੁਲ ਟੱਕਾ ਕੀਤਾ ਜਾ ਰਿਹਾ ਜਿਵੇਂ ਜਿਵੇਂ ਮੈਡੀਕਲ ਡਾਕਟਰਾਂ ਨੂੰ ਜਿਹੜਾ ਹੈਗਾ ਪ੍ਰਵੇਸ਼ਨ ਦੇ ਦੌਰਾਨ ਜਿਹੜਾ ਹੈਗਾ ਫੁੱਲ ਪੇ ਦਿੱਤੀ ਜਾ ਰਹੀ ਹੈ ਔਰ ਸਾਡੇ ਜਿਹੜੇ ਨਵੇਂ ਡਾਕਟਰ ਭਰਤੀ ਹੋ ਰਹੇ ਪ੍ਰਵੇਸ਼ਨ ਦੇ ਦੌਰਾਨ 3 ਸਾਲ ਉਹਨਾਂ ਨੂੰ ਸਿਰਫ 20% ਦਿੱਤੀ ਜਾ ਰਹੀ ਹੈ ਇਹ ਸਾਡੀਆਂ ਮੁੱਖ ਮੰਗਾਂ ਨੇ ਜਿਹੜੀਆਂ ਕਿ ਅਸੀਂ ਪਿਛਲੇ ਕਾਫੀ ਸਮੇਂ ਤੋਂ ਇਹ ਸਰਕਾਰ ਦੇ ਅੱਗੇ ਰੱਖਦੇ ਜਾ ਰਹੇ ਹਾਂ 4.5 ਸਾਲ ਹੋ ਗਏ ਇਹ ਸਰਕਾਰ ਸੁਣਦੀ ਜ਼ਰੂਰ ਹੈ ਕਹਿੰਦੀ ਜ਼ਰੂਰ ਹੈ ਮੰਨਦੀ ਵੀ ਹੈ ਇਨੇ ਵੀ ਸਾਡੇ ਮੰਤਰੀ ਸਾਹਿਬ ਤਿੰਨ ਮੰਤਰੀ ਬਦਲ ਕੇ ਮੌਜੂਦਾ ਮੰਤਰੀ ਨੇ ਮੰਨਿਆ ਮੰਗਾ ਤੁਹਾਡੀ ਇਜਾਜ਼ਤ ਨੇ ਜਿਵੇਂ ਜਿਵੇਂ ਸਬ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਹਰਪਾਲ ਸਿੰਘ ਟੀਮਾ ਉਹਨਾਂ ਨੇ ਮੰਗੇ ਮੰਨਿਆ ਆਪ ਪੀਸ ਵਾੜੀਏ ਮੰਗਾ ਬਿਲਕੁਲ ਜਾਇਜ਼ ਆ ਤੁਹਾਡਾ ਧੱਕਾ ਹੋਇਆ ਆ ਪਰ ਤੁਹਾਡੀ ਚਾਰ ਚੋਂ ਅਸੀਂ ਤਿੰਨ ਮੰਗਾ ਲਾਗੂ ਕਰਨ ਜਾ ਰਹੇ ਆ ਤੇ ਉਹਨਾਂ ਨੇ ਮੰਨ ਕੇ ਵੀ ਜਿਹੜਾ ਹੈਗਾ ਸੈਕਟਰੀ ਨੂੰ ਸਾਡੇ ਸੈਕਟਰੀ ਡੇ ਅਗਰਾਲ ਖੰਡਾਰੀ ਜੀ ਨੂੰ ਤੇੜੇ ਹੈਗੇ ਆ ਉਹਨਾਂ ਦੇ ਪਰਸਨਲ ਦੇ ਸੈਕਟਰੀ ਫਨਾਨਸ ਦੇ ਸੈਕਟਰੀ ਉਹਨਾਂ ਤਿੰਨਾਂ ਨੂੰ ਕਿ ਆਪ ਤੁਸੀਂ ਤਿੰਨੇ ਇਕੱਠੇ ਫਾਈਲ ਬਣਾ ਕੇ ਲੈ ਕੇ ਆਓ ਤੇ ਮੇਰੇ ਤੋਂ ਸਾਈਨ ਕਰਾਓ ਮੇਰੇ ਉਹਨਾਂ ਨੇ ਸਾਰਾ ਕੁਝ ਕਰਕੇ ਸੈਕਟਰੀ ਸਾਹਿਬਾਨ ਹੋਣਾ ਨੇ ਉਹਨਾਂ ਦੇ ਟੇਬਲ ਤੇ ਰੱਖਿਆ ਹੋਇਆ ਹੁਣ ਉਹਨਾਂ ਦੇ ਟੇਬਲ ਤੇ ਫਈ ਫੈਲ ਅੱਗੇ ਤੁਰ ਨਹੀਂ ਰਹੇ ਇਸ ਕਰਕੇ ਹੁਣ ਜਿਹੜੇ ਹੈਗੇ ਆ ਜੀਮਾ ਸਾਹਿਬ ਤੇ ਡਿਪੈਂਡ ਕਰਦਾ ਤੇ ਜਿਹੜਾ ਹੈਗਾ ਅਸੀਂ ਅੱਜ ਵੀ ਰੈਲੀ ਦੇ ਵਿੱਚ ਜਿਹੜਾ ਹੈਗਾ ਅੱਜ ਕੀਤੀ ਹੈ ਰੋਸ ਮਾਰਚ ਕੀਤਾ ਅਸੀਂ ਮੁੱਖ ਮੰਤਰੀ ਤੱਕ ਆਪਣੀ ਗੱਲ ਪਹੁੰਚਾਣੀ ਚਾਹੁੰਦੇ ਆ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਜਿਹੜੀ ਹੈਗੀਆਂ ਇਹ ਜਿਹੜੀਆਂ ਸੜਕਾਂ ਤੇ ਤਲਾਸ਼ਬਾਨ ਅਫਰਤੂਰੇ ਕਰਦੇ ਆ ਉਹਨਾਂ ਨੂੰ ਦੇਖੋ ਜਿਹੜਾ ਹੈਗਾ ਤੁਸੀਂ ਇੰਨਾ ਤੱਕਾ ਨਾ ਕਰੋ ਨੀ ਤਾਂ ਤੁਹਾਡੇ ਤੇ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਸਾਡੇ ਵਾਸਤੇ ਰਹਿ ਗਿਆ ਅੱਜ ਕਿਹੜੇ ਮਤਲਬ ਜ਼ਬਾਨ ਮਿਲੇ ਜਿੰਨਾਂ ਨੂੰ ਮੰਗ ਪੱਤਰ ਸੌਕਿਆ ਅਸ ਉੱਤੇ ਉਹਨਾਂ ਨੇ ਸਰਕਾਰ ਨੇ ਇੱਕ ਡਿਊਟੀ ਮਿਨਿਸਟਰ ਲਗਾਏ ਹੋਏ ਆ ਤੇ ਉਹਨਾਂ ਨੇ ਸਾਰੇ ਜਿੱਥੇ-ਜਿੱਥੇ ਬੰਦੀਆਂ ਆ ਸੀ ਉਹਨਾਂ ਨੇ ਸਰਦ ਦੇ ਟਿੱਟੂ ਜਾ ਕੇ ਮੰਗ ਪੱਤਰ ਲਿਆ ਹੈਗਾ ਤੇ ਉਹਨਾਂ ਨੇ ਸਾਨੂੰ ਕਿਹਾ ਹੈਗਾ ਸ਼ਾਰਟਲੀ ਤੁਹਾਨੂੰ ਇੱਕ ਮੀਟਿੰਗ ਦਿੱਤੀ ਜਾਏਗੀ ਸਰ ਜੀ ਵਾਤਾ ਹੁਣ ਉਹਨਾਂ ਦੀ ਕਦੋਂ ਤੱਕ ਹੱਲ ਹੋ ਜਾਏਗਾ ਜਾਂ ਮੀਟਿੰਗ ਦੀ ਡੇਟ ਕੋਈ ਦੱਸੇ ਭਾਜੀ ਉਹਨਾਂ ਨੇ ਕੋਈ ਮੀਟਿੰਗ ਦੀ ਡੇਟ ਨਹੀਂ ਦੱਸੀ ਲਾਰੇ ਨੱਪੇ ਵਾਲੀ ਸਰਕਾਰ ਆ ਉਵੇਂ ਜਿਵੇਂ ਅੱਜ ਵੀ ਚਾਹਲ ਸਮ ਨਾਰਾ ਹੀ ਲੱਗਦਾ ਤੇ ਜਿਹੜਾ ਬੁਲਾਉਂਦੇ ਆ ਲਾਗੂ ਕਰਦੇ ਆ ਕੰਮ ਕਰਦੇ ਆ ਹਜੇ ਪੱਟਾ ਸਾਹ ਦੇ ਬੰਦੇ ਦੇ ਬੈਠਾ ਸੀ ਜਿਹਨੂੰ ਬਖਾਤ ਤੋਹਨਾ ਸੀ ਜਿਹੜਾ ਪੰਜਾਬ ਭਰੋਂ ਮੁੱਖ ਮੰਤਰੀ ਸਾਹਿਬ ਦੇਖੋ ਆਪ ਤੇ ਹਰੇਕ ਲੈਕਚਰ ਤੇ ਇਹ ਗੱਲ ਕਹਿੰਦੇ ਆ ਮੈਂ ਜਦੋਂ ਇਹਨਾਂ ਨੂੰ ਪਹਿਲੀ ਵਾਰ ਸਾਡੀ ਪਟਿਆਲੇ ਆਏ ਮੈਂ ਸੁਣਿਆ ਮੈਨੂੰ ਬੜਾ ਚੰਗਾ ਲੱਗਿਆ ਵੀ ਮੁੱਖ ਮੰਤਰੀ ਜੀ ਕਹਿੰਦੇ ਸਟ੍ਰਾਈਕਾ ਨਾ ਕਰੋ ਧਰਨੇ ਨਾ ਦੋ ਆ ਜਾਓ ਮੇਰੇ ਮੰਤਰੀਆਂ ਨਾਲ ਗੱਲ ਕਰ ਲਓ ਮੇਰੇ ਨਾਲ ਗੱਲ ਕਰ ਲਓ ਮੇਰੇ ਅਫਸਰਾਂ ਨਾਲ ਗੱਲ ਕਰ ਲਓ ਫੋੜੀ ਮੰਗਾਂ ਲਾ ਕੇ ਕਰਦੇ ਆ ਹੁਣ ਦੇਖੋ ਅੱਜ ਦੀ ਡੇਟ ਦੇ ਵਿੱਚ ਜੇ ਮੁੱਖ ਮੰਤਰੀ ਨੂੰ ਮਿਲਣਾ ਹੋਵੇ ਮੇਰੇ ਖਾਤੇ ਕੋਈ ਮਤਲ ਕਿ ਪਰਮ ਮਰਿੰਦਰ ਤੋਂ ਉੱਪਰ ਵੀ ਜਾ ਕੇ ਜਿਹੜਾ ਹੈਗਾ ਇਹਨਾਂ ਦੇ ਉੱਪਰ ਮਤਵਾ ਚੱਲਿਆ ਗਿਆ ਵੀ ਉਹਨੂੰ ਮਿਲ ਹੀ ਨਹੀਂ ਸਕਦਾ ਕੋਈ ਇਹਨਾਂ ਦੇ ਮੰਤਰੀ ਵੀ ਨਹੀਂ ਮਿਲਦੇ ਹੈ ਮਿਲਣ ਵਾਸਤੇ ਵੀ ਧਰਨੇ ਲਾਉਣੇ ਪੈਂਦੇ ਆ ਜੇ ਇਹਨਾਂ ਨੂੰ ਮਿਲਣ ਵਾਸਤੇ ਧਰਨੇ ਲਾਉਂਦੇ ਆ ਮੁੱਖ ਮੰਤਰੀ ਦੀ ਉਹ ਗੱਲ ਕਹੀ ਹੋਈ ਬਿਲਕੁਲ ਝੂਠੀ ਹੈ ਵੀ ਜਿਹੜਾ ਹੈਗਾ ਸਾਡਾ ਨਾਲ ਗੱਲਬਾਤ ਕਰਦੇ ਆ ਅਸੀਂ ਮੁਕਾ ਨੂੰ ਵੀ ਦਿੱਖਤ ਆਉਂਦੀਆਂ ਨੇ ਜਿਹੜਾ ਹਸਪਤਾਲ ਦੇ ਵਿੱਚ ਆਪਣੇ ਫੈਟ ਲੈ ਕੇ ਆਉਂਦੇ ਆ ਕਈ ਵਾਰ ਇਹ ਵੀ ਕੇਸ ਸਾਹਮਣੇ ਆਏ ਆ ਕਿ ਉਹਨਾਂ ਨੂੰ ਵੀ ਵਾਪਸ ਹੁਣ ਤਾਂ ਨਹੀਂ ਮਿਲ ਪਾ ਗਏ ਕਿਤਨੀ ਉੱਚੀ ਸਰਕਾਰ ਦੀ ਕਮੀ ਹੈਗੀ ਅਸੀਂ ਦੇਖੋ ਜਿਹੜੇ ਸਾਡਾ ਡਾਕਟਰਾਂ ਦਾ ਕਾ ਅਸੀਂ ਇੰਨੇ ਸੋਹਣੇ ਸਜੇ ਤਰੀਕੇ ਨਾਲ ਲੈ ਕੇ ਚੱਲ ਰਹੇ ਹਾਂ ਪਿਛੇ ਸਾਢੇ 4 ਸਾਲਾਂ ਤੋਂ ਅਸੀਂ ਕੋਈ ਵੀ ਸੇਵਾਵਾਂ ਇਸ ਤਰੀਕੇ ਨਾਲ ਨਹੀਂ ਬੰਦ ਕੀਤੀਆਂ ਕਿ ਪਬਲਿਕ ਪਰੇਸ਼ਾਨ ਹੋ ਜਾਵੇ ਕਿਉਂਕਿ ਦੇਖੋ ਹੁਣ ਸਾਡਾ ਫਰਜ਼ ਬੰਦਾ ਅਸੀਂ ਸਾਡਾ ਕਲਚਰ ਸਾਡੇ ਐਥਿਕਸ ਨੇ ਹੁਣ ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ ਅੱਜ ਦਾ ਵੀ ਦਰਨਾ ਦੇਖੋ ਅਸੀਂ ਪੂਰੇ ਪੰਜਾਬ ਤੋਂ ਐਤਵਾਰ ਨੂੰ ਡਾਕਟਰ ਲਾਏ ਆ ਅਸੀਂ ਲੋਕਾਂ ਦਾ ਟਾਈਮ ਨਹੀਂ ਖਰਾਬ ਕੀਤਾ ਅਸੀਂ ਆਪ ਦਾ ਛੁੱਟੀ ਕਰ ਦਿੱਤੀ ਹੈ ਪਰ ਇਹ ਸਰਕਾਰ ਚਾਹਦੀ ਹੈ ਵੀ ਤੁਸੀਂ ਲੋਕਾਂ ਦਾ ਨੁਕਸਾਨ ਕਰੋ ਤੇ ਫਿਰ ਉਹ ਸਾਡੇ ਕੋਲ ਬਚੂਗਾ ਕਿ ਅਸੀਂ ਲੋਕਾਂ ਨੂੰ ਨੁਕਸਾਨ ਕਰਨ ਵਾਸਤੇ ਨਾ ਤੁਰਪਾਂਗੇ ਫਿਰ ਜੇ ਅਸੀਂ ਪੱਕੇ ਤੌਰ ਤੇ ਬੰਦ ਕਰ ਦਾਂਗੇ ਸਾਰਾ ਕੁਝ ਪਰ ਨਹੀਂ ਹੁਣ ਬਿਲਕੁਲ ਅੱਜ ਦੀ ਇਸ ਜਿਹੜੀ ਰੋਡਸਟਾਰਨੇ ਦੇ ਵਿੱਚ ਅਸੀਂ ਆਪਦੇ ਅਸਰਾਂ ਦਾ ਵਾਅਦਾ ਕਰ ਦਿੱਤਾ ਤੇ ਅਸੀਂ ਜਿਹੜਾ ਹੈਗਾ ਬਹੁਤ 2-4 ਦਿਨਾਂ ਦੇ ਵਿੱਚ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ ਲਾਬੰਦੀ ਕਰਕੇ ਅਸੀਂ ਬਿਲਕੁਲ ਰਿਪੋਰਟਿੰਗ ਬੰਦ ਕਰਨ ਜਾ ਰਹੇ ਹਾਂ ਸਾਰੀਆਂ ਰਿਪੋਰਟਾਂ ਬੰਦ ਕਰਾਂਗੇ ਸਾਰੇ ਕੰਮ ਬੰਦ ਕਰਾਂਗੇ ਤੇ ਇਹਨਾਂ ਦੇ ਦੌਰਾਨ ਜਿਹੜਾ ਹੈਗਾ ਅਸੀਂ ਜੋ ਵੀ ਰਿਜ਼ਲਟ ਦੇ ਕੁਲੂਗਾ ਇਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਕਿਉਂਕਿ ਅਸੀਂ ਦੇਖੋ 4.5 ਸਾਲ ਹੋ ਗਏ 4.4 ਸਾਲ ਇਹਨਾਂ ਦੇ ਹੋ ਕੇ ਲਾਰੇ ਸੁਣਦਿਆਂ ਨੂੰ ਅਸੀਂ ਕੋਈ ਪਬਲਿਕ ਨੂੰ ਪਰੇਸ਼ਾਨ ਨਹੀਂ ਕੀਤੀ ਹੁਣ ਜੇ ਪ੍ਰੋਬਲਮ ਪਰੇਸ਼ਾਨੀ ਆਊਗੀ ਤਾਂ ਇਹ ਸਰਕਾਰ ਜ਼ਿੰਮੇਵਾਰ ਹੈ ਠੀਕ ਹੈ ਜੀ